ਆ ਕੇ ਤਾਂ ਉਹਨੂੰ ਵੀ ਰੋਕਿਆ ਹੋਇਆ ਕੰਮ ਕਰਨ ਤੋਂ ਭਾਜੀ ਨੂੰ। ਵੇਲਾਂ ਵੂਲਾਂ ਚਕਾ ਲਈ, ਆਹੀ ਰਹਿ ਗਈਆਂ, ਬਾਕੀ ਉਧਰ ਆਪਾਂ ਚੱਕਣੀਆਂ ਨਹੀਂ। ਅੱਜ ਲੱਗੀ ਹੋਈ ਕਾਪੀ ਪੈਨ ਤੇ ਡਿਊਟੀ ਫੇਰ, ਉਧਰ ਲੋਡਿੰਗ ਹੋ ਗਈ ਸ਼ੁਰੂ। ਇੱਧਰ ਪੈਂਦੀਆਂ ਟਰਾਲੀਆਂ ਮਾੜੀ ਮਾੜੀਆਂ। ਓ ਬਸ ਦੱਸੋ ਲਵਾਉਂਦਾ ਕਿ ਨਹੀਂ ਸ਼ੁਗਲੇ ਪੂਰੇ। ਅੱਜ ਇਹਨਾਂ ਨੇ ਤਸੱਲੀ ਕਰਾਤੀ ਮੇਰੀ ਵੀ। ਸਤਿ ਸ਼੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਤੇ ਆ ਗਏ ਸੀ ਆਪਾਂ ਮੋਟਰ ਤੇ। ਇੱਧਰ ਆਪਣੇ ਅੱਜ ਵੇਲਾਂ ਵੱਢਣ ਲੱਗੇ ਹੋਏ ਆ ਤੇ ਇਹਨਾਂ ਲਈ ਆਪਾਂ ਚਾਹ ਲੈ ਕੇ ਆਏ ਸੀਗੇ। ਵੇਲੋ ਵੇਲੜ ਆ ਕੇ ਤਾਂ ਉਹਨੂੰ ਵੀ ਰੋਕਿਆ ਹੋਇਆ ਕੰਮ ਕਰਨ ਤੋਂ ਭਾਜੀ ਨੂੰ ਵੀ। ਐਡਾ ਵਿਹਲਾ ਬੰਦਾ ਨਾ ਇਹ ਬੰਦਾ, ਉਧਰ ਰੋਕਿਆ ਖੜਾ ਭਾਜੀ ਨੂੰ। ਲੇਟ ਜਾ, ਫੇਕ ਆ ਮੈਨੂੰ ਕੀ ਹੋ ਜੂ, ਲੇਟ ਲੇਟ। ਤੇ ਅੱਜ ਆਪਾਂ ਇੱਧਰ ਲੱਗੇ ਸੀ ਪਟਾਈ ਕਰਨ ਤੇ ਆ ਪੱਟ ਕੇ ਬੰਨੇ ਬੁੰਨੇ ਆਪਣੇ ਬੰਦੇ ਲਾਏ ਹੋਏ। ਹਾਏ। ਤੇ ਬਾਕੀ ਉਹ ਤੋਂ ਬਾਅਦ ਆ ਵੜਦੇ ਆ ਇੱਧਰਲਾ ਬੰਨਾ।
ਫੋਲੋ ਕਰਿਆ ਕਰੋ।
ਤੇ ਹਲੇ ਆਪਦੇ ਬੰਦੇ ਲਾਏ ਹੋਏ ਬੰਨਾ ਬੰਨਾ ਪੱਟਣ, ਬਾਕੀ ਲੇਬਰ ਆਉਂਦੀ ਆ, ਉਹ ਦੂਜੇ ਬੰਨੇ ਲੱਗੇ ਹੋਏ ਪੁੱਲ ਦੇ। ਤੇ ਦੂਜਾ ਡਿੱਗਰ ਵੀਰ ਜੀ ਆਪਣਾ ਇੱਧਰ ਚੱਲਦਾ ਪੁੱਲ ਦੀ ਦੂਸਰੀ ਸਾਈਡ ਤੇ ਲੱਗੇ ਹੋਏ ਬੰਦੇ ਆਪਣੇ, ਪਟਾਈ ਵਾਲੇ ਵੀ ਤੇ ਚਗਾਈ ਵਾਲੇ ਵੀ।
ਕਿ ਯਾਰ ਤੇ ਫੇਰ ਕੱਟੇ ਮਿੱਟੀ ਗਿੱਲੀ ਆ।
ਕੋਈ ਨਹੀਂ, ਫੇਕ ਹੀ ਆ, ਗਿੱਲੀ ਆ ਤਾਂ ਮਿੱਟੀ। ਤੇ ਵੀਰ ਜੀ ਦੇਖ ਸਕਦੇ ਹੋ ਸਾਈਜ਼ ਤੁਸੀਂ ਇੱਧਰ ਓਕੇ ਆ ਜਮਾਂ ਆਪਣਾ।
ਦਸ ਵਜੇ ਆ ਕੇ ਵਲੌਗ ਸ਼ੁਰੂ ਕਰ ਲੈਂਦਾ।
ਹੋਰ ਦਸ ਵਜੇ ਆ ਕੇ ਵਲੌਗ ਸ਼ੁਰੂ ਕਰਨਾ। ਉਧਰ ਸੀ ਮੈਂ ਚਾਹ ਪਿਆ ਕੇ ਆਇਆ ਵੇਲਾਂ ਵਾਲਿਆਂ ਨੂੰ ਪਹਿਲਾਂ, ਵਲੌਗ 'ਚ ਵੇਖੀ ਪਹਿਲਾਂ।
ਉਹ ਤੂੰ ਆ ਪਹਿਲਾਂ ਕਲਿੱਪ ਲਾ ਲਵੇ ਉਹ।
ਏਦਾਂ ਕਿੱਦਾਂ ਪਹਿਲਾਂ ਲੱਗ ਜੂਗੀ, ਟਾਈਮ ਦਿਖਾ ਦੇਣਾ।
ਮੈਂ ਹੁਣ ਉੱਠ ਗਿਆ, ਤੈਨੂੰ ਫੋਨ ਲਾਇਆ ਤੂੰ ਫੋਨ ਨਹੀਂ ਚੱਕਦਾ।
ਫੋਨ ਤੂੰ ਲਾਇਆ ਹੀ ਨਹੀਂ ਨਾ, ਮਿਸ ਕਾਲ ਦਿਖਾ ਦੇ ਤੂੰ ਆਪਦੇ ਵੱਲੋਂ, ਕਾਲ ਦਿਖਾ ਦੇ, ਕਾਲ ਹਿਸਟਰੀ ਜੇ ਕੀਤਾ ਹੋਵੇ ਮੈਨੂੰ ਫੋਨ।
ਲਾਇਆ ਅੱਜ, ਕੱਲ ਕੀਤੀਆਂ, ਕੱਲ ਪਤਾ ਕਿੱਦਾਂ ਕੀਤਾ?
ਹੈਂ ਕੱਲ ਨਹੀਂ, ਕੱਲ ਮੇਰੇ ਤੱਕ ਫੋਨ ਨਹੀਂ ਆਇਆ, ਕੱਲ ਮੇਰਾ ਫੋਨ ਲੱਗਦਾ ਹੀ ਨਹੀਂ ਪਿਆ ਸੀ, ਕੋਈ ਪ੍ਰੋਬਲਮ ਸੀ ਨੈਟਵਰਕ ਦੀ। ਤੇ ਬਾਕੀ ਸਾਈਜ਼ ਜਮਾਂ ਇੱਧਰ ਵੀ ਓਕੇ ਆ, ਜਿੱਦਾਂ ਦਾ ਆਪਣਾ ਪਹਿਲੇ ਖੱਤਿਆਂ 'ਚ ਨਿਕਲਿਆ ਸੀ।
ਦੂਜਾ ਪਾ ਦਈਏ। ਉਹ ਦੇਖਦਾ ਅੱਗੇ ਦੂਜੇ ਪੱਟੇ ਸਾਰੇ ਉਧਰ, ਕਹਿੰਦਾ ਪਹਿਲਾਂ ਪਾ ਕੇ ਪੱਟ। ਮੈਂ ਕਿਹਾ ਕਿਉਂ, ਵਧੀਆ ਸ਼ਾਂਤੀ ਹੁੰਦੀ ਆ।
ਹਾਂ।
ਮੈਂ ਕਿਹਾ ਅੱਗੇ ਮੈਂ ਕਿਹਾ ਉਦਾਂ ਦੀ ਹੁੰਦੀ ਉਹ।
ਤੇ ਜਮਾਂ ਓਕੇ ਚੱਲਦਾ ਪਿਆ ਕੰਮ,
ਸਾਲਾ ਗੋਹਾ ਹੈ ਹੀ ਬਹੁਤ ਆ ਭੈਣ।
ਸਾਈਜ਼ ਜਮਾਂ ਓਕੇ ਨਿਕਲਦਾ ਪਿਆ ਇੱਧਰ।
ਇੱਥੇ ਹੈਗੇ ਰਾਸ਼ਨ ਦੇ ਦਾਣੇ ਵੀ, ਬਾਕੀ ਠੀਕ ਹੀ ਆ, ਜ਼ਿਆਦੇ ਨਹੀਂ ਗੇ, ਨੋਰਮਲ ਹੀ ਆ। ਬਾਕੀ ਆਲੂ ਵਾਧੂ ਆ ਇੱਧਰ, ਚਮਕਦਾ ਪੂਰਾ ਦੇਖੋ। ਤੇ ਆਪਾਂ ਆ ਗਏ ਸੀ ਵੀਰ ਜੀ ਇੱਧਰ, ਚੱਕਣ ਲੱਗੇ ਹੋਏ ਆ। ਤੇ ਆਪਾਂ ਮੈਂ ਕਿਹਾ ਵੇਲਾਂ ਵੂਲਾਂ ਚਕਾ ਲਈ, ਆਹ ਰਹਿ ਗਈਆਂ, ਬਾਕੀ ਉਧਰ ਆਪਾਂ ਚੱਕਣੀਆਂ ਨਹੀਂ। ਉਧਰਲੀ ਵੇਲ ਗਲ ਗਈ ਆ ਪੂਰੀ, ਇੱਧਰਲੀਆਂ ਰਹਿੰਦੀਆਂ ਸੀ, ਇਹ ਚੱਕ ਚੁੱਕ ਕੇ ਸੁੱਟ ਦੇਣੀਆਂ ਬਸ। ਫਿਰ ਮੱਕੀ ਦੀ ਪੈਲੀ ਵੀ ਤਿਆਰ ਕਰਨੀ ਆ ਇੱਕ ਦੋ ਦਿਨਾਂ 'ਚ, ਹਵਾ ਹਵਾ ਫਿਰ ਜਾਵੇ, ਵਾਹ ਕੇ ਛੱਡਾਂਗੇ ਇੱਕ ਅੱਧੇ ਦਿਨ 'ਚ ਇੱਕ ਵਾਰ। ਬਾਕੀ ਚਲੋ ਚੱਲੀ ਜਾਂਦਾ ਕੰਮ ਸਾਰੇ ਪਾਸੇ। ਲਾਤੀਆਂ ਵੇਲਾਂ ਆਪਾਂ ਇੱਥੇ ਹੀ ਤੇ ਹੋ ਗਏ ਵਿਹਲੇ ਆਪਾਂ। ਆਪਾਂ ਚੱਲੀਏ ਹੁਣ ਦੂਜੀ ਮੋਟਰ ਤੇ ਰੋਟੀ ਲੈ ਕੇ ਤੇ ਇਹਨੂੰ ਫੜਾਤਾ ਟਰੈਕਟਰ ਆਪਾਂ ਵੀ ਲੈ ਜਾ ਤੂੰ। ਤੇ ਇਹ ਟਰੈਕਟਰ ਲੈ ਕੇ ਆਪਾਂ ਇੱਧਰੋਂ ਇੱਧਰ ਚੱਲ ਜੂਗਾ ਹੁਣ ਦੂਜੀ ਬੋਰੀਆਂ ਵਾਲੀ ਟਰਾਲੀ ਲੱਦ ਕੇ। ਤੇ ਆਪਾਂ ਬੰਦਿਆਂ ਨੂੰ ਰੋਟੀ ਰੋਟੀ ਖਵਾ ਦਈਏ ਜਿਹੜੇ ਰਹਿ ਗਏ ਆ। ਘਰੋਂ ਰੋਟੀ ਆ ਗਈ ਸੀਗੀ ਪਹਿਲਾਂ ਹੀ, ਤੇ ਇੱਧਰ ਵਾਲਿਆਂ ਨੇ ਖਾ ਲਈ ਆ, ਹੁਣ ਉੱਧਰਲੀ ਮੋਟਰ ਵਾਲਿਆਂ ਦੇ ਲੈ ਕੇ ਜਾਣੀ ਆ, ਉਹ ਖਾ ਲੈਣਗੇ। ਅੱਜ ਲੱਗੀ ਹੋਈ ਕਾਪੀ ਪੈਨ ਤੇ ਡਿਊਟੀ ਫੇਰ, ਤੇ ਉਧਰ ਲੋਡਿੰਗ ਹੋ ਗਈ ਸ਼ੁਰੂ। ਬਾਕੀ ਭਰੀ ਜਾਂਦੇ ਮਾਲ ਵੀ ਇੱਧਰ, ਲੇਬਰ ਸਾਰੀ ਆਪਣੀ, ਚੱਲੀ ਜਾਂਦਾ ਕੰਮ। ਉਹ ਲੋਡ ਕਰਾ ਕੇ ਫਿਰ ਆ ਵੀ ਲੋਡ ਕਰਾਉਣਾ ਹਜੇ। ਤੇ ਆਪਾਂ ਮੈਂ ਅੱਜ ਲਿਖਿਆ ਲੱਗਾ ਹੋਇਆ ਬੋਰੀਆਂ ਹੀ ਸਾਰਿਆਂ ਦੀਆਂ। ਚਲੋ ਬਾਕੀ ਚੱਲੀ ਜਾਂਦਾ ਕੰਮ, ਦੇਖਦੇ ਹਾਂ। ਬਾਕੀ ਇੱਧਰ ਆਪਣੇ ਆਲੂ ਦਾ ਸਾਈਜ਼ ਤਾਂ ਜਮਾਂ ਓਕੇ ਨਿਕਲਿਆ ਅੱਜ। ਇੱਧਰ ਪੈਂਦੀਆਂ ਟਰਾਲੀਆਂ ਮਾੜੀ ਮਾੜੀਆਂ, ਬਾਕੀ ਦੇਖੋ ਹੁਣ ਅੱਗੇ ਉਹ ਵਾਲੀ ਬਹਿ ਗਈ ਮਾੜੀ ਮੋਟੀ, ਪਰ ਬਚਾ ਹੀ ਰਿਹਾ ਵੀ ਜ਼ੋਰ ਜ਼ੋਰ ਨਹੀਂ ਲੱਗਾ ਬਾਹਲਾ, ਉਦਾਂ ਹੀ ਨਿਕਲ ਨਿਕਲ ਗਈ। ਕੱਢਦਾ ਸਲਿੱਪ ਦੇਖੋ। ਓ ਬਸ ਨਸਲ ਲਵਾਉਂਦਾ ਕਿ ਨਹੀਂ ਵੇਲੇ ਪੂਰੇ। ਓ ਪੂਰਾ ਹੁਣ ਲੈ ਕੇ ਜਾਓ, ਉਧਰੋਂ ਲਿਆ ਕੇ ਜਾੜੂ ਤੇ ਲਈ ਜਾਂਦਾ ਉਧਰ, ਹੁਣ ਖਾਲੀ ਕਰਾ ਕੇ ਲਿਆ ਕੇ ਆਊਗਾ। ਵੇਖੋ ਖਾਰੂ ਪਾਇਆ ਉਹ ਹੋ ਚੱਲਿਆ ਹਨੇਰਾ, ਲਾਈਟਾਂ ਲੂਟਾਂ ਜਗ ਗਈਆਂ ਤੇ ਲੱਗੇ ਹੋਏ ਮਾਲ ਲੋਡ ਕਰਨ। ਤੇ ਉਧਰ ਹਜੇ ਭਰਨ ਵਾਲਾ ਵੀ ਰਹਿੰਦਾ ਕਈਆਂ ਦਾ, ਲੱਗੇ ਹੋਏ ਇੱਧਰ ਵੀ ਇੱਧਰ ਵੀ ਭਰ ਕੇ ਤੇ ਚੱਕ ਕੇ ਲੈ ਕੇ ਜਾਂਦੇ ਆ। ਬਾਕੀ ਅੱਜ ਇਹਨਾਂ ਨੇ ਤਸੱਲੀ ਕਰਾਤੀ ਮੇਰੀ ਵੀ, ਕਿਸੇ ਨੇ ਕਿਤੇ ਜਿੱਦਾਂ ਇੱਥੋਂ ਤਿੰਨ ਬੋਰੀਆਂ ਭਰ ਲਈਆਂ, ਕਿਸੇ ਨੇ ਉੱਥੋਂ ਤਿੰਨ ਭਰੀਆਂ ਹੋਈਆਂ, ਇੱਦਾਂ ਇੱਦਾਂ ਸਾਰਿਆਂ ਨੇ ਭਰੀਆਂ ਸੀ। ਕਦੇ ਕਦੀ ਕਿਤੇ ਕੋਈ ਇੱਦਾਂ ਭਰੀਆਂ ਹੋਈਆਂ ਵੀ ਸਿੱਧੀ ਲਾਈਨ ਆਪਦੀ ਆਪਦੀ ਨਹੀਂ ਲੈ ਕੇ ਗਏ ਅੱਜ ਇਹ। ਤੇ ਇਹਨਾਂ ਨੇ ਪੂਰੀ ਤਸੱਲੀ ਕਰਾਈ ਅੱਜ।
ਤੇ ਮੁੜ ਕੇ ਕਹੋ ਵਿੱਚੇ ਲੜੇ ਵੀ ਇਹ ਦੋ ਤਿੰਨ ਵਾਰ ਆਪਸ 'ਚ ਹੀ ਵੀ ਮੇਰੀਆਂ ਬੋਰੀਆਂ ਇਹ ਮੇਰੀਆਂ ਬੋਰੀਆਂ। ਤੇ ਬਾਕੀ ਚਲੋ ਕੋਈ ਨਹੀਂ, ਦੇਖਦੇ ਹੁਣ ਲਿਖ ਲੁਖ ਲਈਆਂ, ਹਿਸਾਬ ਬਾਅਦ 'ਚ ਕਰਾਂਗੇ ਬਹਿ ਕੇ ਸਾਰਿਆਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਜਿੰਨੀਆਂ ਜਿੰਨੀਆਂ ਜਿੱਥੇ ਜਿੱਥੇ ਸੀ ਉਹ ਲਿਖੀਆਂ ਗਈਆਂ। ਆਹ ਭਰਨ ਵਾਲੀਆਂ ਰਹਿ ਗਈਆਂ ਇਹਨਾਂ ਦੀਆਂ, ਇਹ ਭਰ ਕੇ ਤੇ ਫਿਰ ਚੱਕ ਆ ਲੈਣੀਆਂ ਇਹ ਵੀ ਆਪਾਂ। ਤੇ ਬਾਕੀ ਚਲੋ ਚੱਲੀ ਜਾਂਦਾ ਕੰਮ ਆਪਣਾ। ਤੇ ਉਹ ਟਰੈਕਟਰ ਵੀ ਅਜੇ ਇੱਥੇ ਖੜਾ ਡਿੱਗਰ ਵਾਲਾ, ਸਾਨੂੰ ਸੀ ਵੀ ਇਹ ਚੱਕਣਗੇ ਤਾਂ ਫਿਰ ਲੈ- ਹੋਰ ਪੱਟ ਲਾਂਗੇ, ਪਰ ਇਹਨਾਂ ਨੇ ਹਨੇਰਾ ਕਰ ਦਿੱਤਾ ਇਹਨੂੰ ਹੀ। ਚਲੋ ਕੋਈ ਨਹੀਂ, ਬਾਕੀ ਦੇਖੋ ਹੁਣ ਕੱਲ੍ਹ ਨੂੰ ਪੂਰਾ ਹੋ ਜਾਊਗਾ, ਵਿੱਚ ਰਹਿ ਗਈਆਂ ਖੇੜਾਂ ਹਜੇ। ਕਰਤੀ ਆ ਟਰਾਲੀ ਵੀ ਲੋਡ ਬੰਦਿਆਂ ਨੇ ਤੇ ਲੈ ਕੇ ਜਾਣ ਡਿਆ ਸੀ ਉਹ। ਤੇ ਬਸ ਥੋੜ੍ਹਾ ਮਾਲ ਹੋਰ ਰਹਿ ਗਿਆ, ਇੱਧਰ ਆ ਥੋੜ੍ਹਾ ਇੱਧਰ ਆ। ਤੇ ਇਹ ਕਿਹਾ ਹੋਇਆ ਆਪਾਂ ਫੋਨ ਕਰਕੇ ਆਉਣ ਡਈ ਆਪਣੀ ਦੂਜੀ ਟਰਾਲੀ। ਚੱਲ ਠੀਕ ਆ, ਬਾਏ ਬਾਏ। हाँ बैठे बैठे। मेरी बात सुनो, अगर पीछे आलू गिरे ना आवाज दे के रुकवा के उठा लेना, ठीक है? ध्यान से जाना है, पकड़ के बैठना है। और रहने दे, अगले पे लेके जाएंगे, अगले पे। ओ तू भी जा रही है, ठीक है। ਉਹ ਤਿੰਨ ਜਣੇ ਆ ਜੋਤੇ, ਚੈੱਕ ਕਰ ਲਈ ਪਿੱਛੇ ਰੋਕੇ। ਤੇ ਵੀਰ ਜੀ ਅੱਠ ਵੱਜ ਗਏ ਆ, ਹਨੇਰਾ ਹੋ ਗਿਆ ਪੂਰਾ। ਲੱਗੇ ਹੋਏ ਆ ਜੇ ਵੀ ਲੋਡ ਕਰਨ ਮਾਲ। ਬਸ ਆਹ ਆਖਰੀ ਜਿਹੜਾ ਰਹਿ ਗਿਆ ਵਾ, ਇਹ ਚੱਕ ਕੇ ਤੇ ਬਾਕੀ ਕੱਲ੍ਹ ਨੂੰ ਪਟਾਈ ਕਰਾਂਗੇ ਹਜੇ ਆਹ ਜਿਹੜਾ ਰਹਿ ਗਿਆ ਵਿੱਚ ਖੇੜਾਂ ਖੂੜਾਂ ਜਿਹੀਆਂ। ਤੇ ਬਾਕੀ ਚੱਲੀ ਜਾਂਦਾ ਚਲੋ ਕੰਮ, ਲੱਗੇ ਹੋਏ ਬੰਦੇ ਆਪਣੇ ਲੋਡਿੰਗ ਕਰਨ। ਤੇ ਆਪਾਂ ਵੀ ਹਜੇ ਇੱਥੇ ਇੱਕ ਟਰੈਕਟਰ ਉਹ ਖੜਾ ਹਜੇ, ਉਹ ਵੀ ਲੈ ਕੇ ਜਾਣਾ। ਤੇ ਬੰਦੇ ਲੋਡਿੰਗ ਕਰ ਲੈਣਾ ਆਪਣੀ, ਫਿਰ ਉੱਧਰ ਜਾ ਕੇ ਹਲੇ ਟਰਾਲੀਆਂ ਖਾਲੀ ਕਰਾ ਕੇ ਅੰਦਰ ਅੰਦਰ ਲਾ ਕੇ ਫੇਰ ਘਰੇ ਜਾ ਹੋਣਾ ਹਜੇ। ਗਿਆਰਾਂ ਬਾਰਾਂ ਪੱਕੇ ਹੀ ਆ ਮਤਲਬ ਰੋਜ਼ ਦੇ, ਹੁਣ ਤਾਂ ਮਹੀਨਾ ਇਹੀ ਕੰਮ ਚੱਲਣਾ ਲਗਾਤਾਰ। ਤੇ ਚਲੋ ਬਾਕੀ ਚੱਲੀ ਜਾਂਦਾ ਕੰਮ, ਰੱਬ ਦੀ ਮਿਹਰ ਆ ਜੀ। ਤੇ ਉੱਧਰ ਆਪਣੀਆਂ ਦੋ ਟਰਾਲੀਆਂ ਲੱਗੀਆਂ ਹੋਈਆਂ ਇੱਕ ਜਗ੍ਹਾ 'ਚ ਹੋਰ ਪਟਾਈ ਚੱਲਦੀ, ਨਾਲ ਇੱਕ ਟਰਾਲੀ ਉੱਥੋਂ ਆਉਂਦੀ ਭਰ ਕੇ, ਚਾਰ ਬੰਦੇ ਉੱਥੇ ਖਾਲੀ ਕਰਨ ਡੇ ਆ, ਨਾਲੇ ਉੱਧਰੋਂ ਲੱਦ ਕੇ ਲਿਆਉਂਦੇ ਆ, ਤੇ ਤਾਂ ਚਾਰ ਅੱਜ ਇੱਧਰ ਆ। ਤੇ ਬਾਕੀ ਆਹ ਬੰਦੇ ਨੇ ਮੂੰਹ ਵੇਖੋ ਕਿੱਦਾਂ ਲਪੇਟਿਆ ਹੋਇਆ ਸਾਡੇ ਨੇ, ਇਹਨੂੰ ਭਰਾਵਾ ਜ਼ਿਆਦਾ ਠੰਡ ਲੱਗਦੀ, ਸਾਨੂੰ ਨਹੀਂ ਲੱਗਦੀ, ਉਹ ਹਿਸਾਬ ਆ। ਚੱਲ ਕੋਈ ਨਹੀਂ, ਬਸ ਹੋ ਚੱਲਾ ਕੰਮ ਨਿਬੜ ਚੱਲਾ, ਚੱਲਦੇ ਆ ਫਿਰ ਘਰੇ ਆਪਾਂ। ਉੱਧਰ ਖਾਲੀ ਖੂਲੀ ਕਰਾ ਕੇ ਟਰਾਲੀਆਂ ਮਾਲ ਮੂਲ ਚੁਕਾ ਕੇ ਢੁਆ ਕੇ ਸਾਰਾ ਉੱਧਰ ਲਾ ਕੇ ਖਾਲੀ ਹੋ ਗਈਆਂ ਜੋ ਟਰਾਲੀਆਂ, ਢੇਰੀਆਂ ਢੱਕ ਕੇ ਫੇਰ ਚੱਲਦੇ ਆਂ। ਤੇ ਚੱਲਾ ਉਹ ਟਰਾਲਾ ਵੀ ਤੁਰਨ ਲੱਗਾ ਮੂਹਰੇ ਮੂਹਰੇ, ਚੱਲਦੇ ਉਹਦੇ ਮਗਰ ਮਗਰ, ਉੱਧਰ ਢੇਰੀਆਂ ਤੇ ਜਾ ਕੇ ਕਰਦੇ ਮਾਲ ਖਾਲੀ।
ਲੱਗੇ ਹੋਏ ਮਾਲ ਲਾਉਣ ਟਰਾਲੀਆਂ 'ਚੋਂ। ਤੇ ਅੱਜ ਆਪਾਂ ਦੋ ਬੰਨੇ ਢੇਰੀਆਂ ਖੋਲ੍ਹੀਆਂ, ਇੱਧਰਲੀ ਵੀ ਚਾਲੂ ਕਰ ਲਈ ਸੀ, ਇੱਧਰਲੀ ਵੀ ਚਾਲੂ ਕਰ ਲਈ ਸੀ, ਕਿਉਂਕਿ ਦੋ ਜਗ੍ਹਾ ਤੋਂ ਮਾਲ ਪੱਟ ਕੇ ਆਉਂਦਾ ਸੀ ਤੇ ਦੋਵੇਂ ਟਰਾਲੀਆਂ ਬਰੋਬਰ ਆ ਜਾਂਦੀਆਂ ਸੀ। ਤੇ ਤਾਂ ਕਰਕੇ ਫਿਰ ਵਾਰੀ ਵਾਰੀ ਕਿੰਨਾ ਚਿਰ ਵੇਟ ਕਰਨੀ ਪੈਂਦੀ ਸੀ ਦੂਜੀ ਟਰਾਲੀ ਨੂੰ। ਤੇ ਇਸ ਕਰਕੇ ਅੱਜ ਇੱਧਰ ਵੀ ਲੱਗ ਪਏ ਤੇ ਇੱਧਰ ਵੀ ਲੱਗ ਗਏ, ਦੋ ਬੰਨੇ ਮਾਲ ਲੱਥੀ ਜਾਂਦਾ ਨਾਲੋਂ ਨਾਲ, ਦੋ ਜਣੇ ਉੱਧਰ ਲਾਈ ਜਾਂਦੇ, ਦੋ ਜਣੇ ਉੱਧਰ ਲਾਈ ਜਾਂਦੇ, ਕੰਮ ਸੌਖਾ ਹੋਇਆ ਪਿਆ। ਬਾਕੀ ਚਲੋ ਚੱਲੀ ਜਾਂਦਾ। ਇੱਕ ਟਰਾਲੀ ਹਲੇ ਉੱਧਰ ਲੈਣ ਗਿਆ ਹੋਇਆ ਆਪਣਾ ਬੰਦਾ, ਉਹ ਲੈ ਕੇ ਆਊਗਾ ਭਰ ਕੇ, ਫਿਰ ਉਹ ਵੀ ਲੱਥਣੀ, ਫਿਰ ਪਰਾਲੀ ਪਰੂਲੀ ਲਾ ਕੇ ਫਿਰ ਤਰਪਾਲਾਂ ਪਾਉਣੀਆਂ। ਹਜੇ ਹੈਗਾ ਹਲੇ ਘੰਟੇ ਦਾ ਕੰਮ। ਚੱਕੋ ਵੀ ਢੱਕਤੀਆਂ ਢੇਰੀਆਂ ਵੀ ਢੱਕਤੀ, ਕਰਤਾ ਮੂੰਹ ਬੰਦ, ਤੇ ਉੱਧਰਲੀ ਵੀ ਢੱਕ ਕੇ ਮੂੰਹ ਬੰਦ ਕਰਤਾ ਉਹਦਾ ਵੀ। ਤੇ ਲਾਈਟਾਂ ਲੂਟਾਂ ਜਗੀ ਜਾਂਦੀਆਂ ਵਾ। ਹੋ ਗਿਆ ਕੰਮ ਬਸ, ਹੋ ਚੱਲੇ ਬੰਦੇ ਵਿਹਲੇ, ਮਾੜਾ ਮੋਟਾ ਰਹਿ ਗਿਆ। ਬੋਰੇ ਸਿੱਟਣ ਡੇ ਮਿੱਟੀ ਦੇ ਭਰ ਭਰ ਕੇ ਸਾਈਡਾਂ ਤੇ, ਵੀ ਹਵਾ ਹਵਾ ਨਾਲ ਰਾਤ ਨੂੰ ਜਾਂ ਮੀਂਹ ਨਾ ਆਵੇ ਤੇ ਉਹਨਾਂ ਤਰਪਾਲਾਂ ਤਰਪੂਲਾਂ ਨਾ ਉੜਨ ਉੱਤੋਂ, ਤਾਂ ਕਰਕੇ ਲੱਗੇ ਹੋਏ ਆ। ਬਾਕੀ ਆ ਰਿਹਾ ਤੁਹਾਨੂੰ ਸੇਠ ਆਪਣਾ। ਬਾਈ ਚੱਲੀਏ ਆਪਾਂ ਵਲੌਗ ਦਾ ਨਾਲੇ ਐਂਡ ਕਰਦੇ ਹਾਂ। ਮੇਰੇ ਵੀਰ ਸਾਰੇ ਜਣੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਕੀ ਇਹਦੀ ਵੀ ਸੁਣ ਲਓ ਇਹ ਕੀ ਕਹਿਣਾ ਚਾਹੁੰਦਾ।
ਮੈਂ ਕੀ ਕਹਿਣਾ ਚਾਹੁੰਦਾ, ਹਨੇਰਾ ਬਹੁਤ ਹੋ ਗਿਆ, ਛੇਤੀ ਛੇਤੀ ਸੌਂ ਜਾਓ।
ਸੁਣ ਲਓ ਹਨਾ, ਤੇ ਵੀਡੀਓ ਦੇਖ ਕੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਹਾਂ, ਸਵੇਰੇ ਛੇਤੀ ਜ਼ਰੂਰ ਕਰਨਾ।
ਠੀਕ ਆ ਜੀ, ਚਲੋ ਠੀਕ ਆ ਵੀਰ ਜੀ, ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ, ਕੱਲ੍ਹ ਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।